ਕੰਮ ਤਾਂ ਇਹ ਸੂਗਰ ਦੀ ਤਾਂ ਤੁਸੀਂ ਦਵਾਈ ਸਮਝ ਲਓ ਇਹਦੇ ਮਤਲਬ, ਬਾਕੀ ਹੋਰ ਬਹੁਤ ਬਿਮਾਰੀਆਂ ਵਾਸਤੇ ਫਾਇਦਾ ਕਰਦਾ।
ਸੂਗਰ ਤੋਂ ਇਲਾਵਾ ਹੋਰ ਕੀ ਕੀ ਕੰਮ ਕਰਦਾ ਜੀ?
ਉਹ ਬਲੱਡ ਪ੍ਰੈਸ਼ਰ ਵਗੈਰਾ, ਜਿਵੇਂ ਆ ਥਾਇਰਾਇਡ, ਕਈ ਤਰ੍ਹਾਂ ਦੀਆਂ ਬਿਮਾਰੀਆਂ, ਦਮੇ ਦੇ ਰੋਗੀਆਂ ਨੂੰ ਵੀ ਇਹ ਤਾਂ ਕਹਿੰਦੇ ਵੀ ਲੰਮਾ ਸਮਾਂ ਵਰਤਿਆ ਜਾਵੇ ਤਾਂ।
ਕਿਸਾਨ ਭਰਾਵਾਂ ਨੂੰ, ਡੇਅਰੀ ਫਾਰਮਾਂ ਨੂੰ Gurlabh Singh Bathinda ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਟੌਪਿਕ ਲੈ ਕੇ ਆਏ ਆਂਗੇ ਕੋਧਰੇ ਦੀ ਖੇਤੀ ਉਹਦੇ ਉੱਤੇ। ਉਹਦੇ ਬਾਰੇ ਤੁਹਾਨੂੰ ਡਿਟੇਲ ਵਿੱਚ, ਵਿਸਤਾਰ ਵਿੱਚ ਦੱਸਾਂਗੇ। ਇਹ ਬਹੁਤ ਪੁਰਾਣੀ ਖੇਤੀ ਹੈਗੀ। ਇਹ ਤਾਂ ਖੇਤੀ ਇੰਨੀ ਆਗੀ ਪੁਰਾਣੀ ਵੀ ਬਾਬੇ ਨਾਨਕ ਵੇਲੇ ਦੀ ਹੈਗੀ। ਜਿਵੇਂ ਕਿ ਬਾਬਾ ਨਾਨਕ ਉਦਾਸੀ ਤੇ ਗਿਆ ਤੇ ਭਾਈ ਲਾਲੋ ਜੀ ਨੇ ਉਹਨੂੰ ਕੋਧਰੇ ਦੀ ਰੋਟੀ ਖਵਾਈ ਤੇ ਉਦੋਂ ਭਾਈ ਉਹਨਾਂ ਨੇ ਖੁਸ਼ ਹੋ ਕੇ ਫਿਰ ਬਾਬੇ ਦੇ ਜਿਹੜਾ ਸ਼ਬਦ ਉਚਾਰਿਆ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਉਹ 7 ਵਾਰੀ ਇਸ ਟਾਈਮ ਦਰਜ ਆਗਾ। ਫਿਰ ਉਹਨਾਂ ਨੇ ਕਿਹਾ, ਭਾਈ ਲਾਲੋ ਕੀ ਕੰਮ ਕਰਦਾ ਹੈ? ਉਹ ਕਹਿੰਦਾ, ਭਾਈ ਕਿੱਲੇ ਘੜਦਾ ਹੈ। ਉਹਨੂੰ ਕਹਿੰਦੇ, ਫਿਰ ਤੂੰ ਮਨ ਨੂੰ ਘੜ ਲਾ। ਉਦੋਂ ਤੋਂ ਭਾਈ ਲਾਲੋ ਨੇ ਮਨ ਨੂੰ ਘੜ ਲਿਆ ਤੇ ਫਿਰ ਉਹ ਇਸ ਬਾਣੀ ਵਿੱਚ ਬਾਬੇ ਨਾਨਕ ਦੇ ਨਾਲ ਇਸ ਤਰ੍ਹਾਂ ਤੁਰ ਪਿਆ ਤੇ ਸਾਰੇ ਕੰਮ ਕਰਕੇ ਛੱਡ ਕੇ ਤੇ ਗੁਰਬਾਣੀ ਦੇ ਲੜ ਲੱਗ ਗਿਆ ਤੇ ਉਹਦਾ ਫਿਰ ਸ਼ਬਦ ਇਹ ਤਾਂਹੀਓ ਬਾਬੇ ਨਾਨਕ ਨੇ 7 ਵਾਰੀ ਉਚਾਰਿਆ। ਉਹ ਭਾਈ ਕੋਧਰਾ ਹੁਣ ਲੋਕ ਛੱਡ ਗਏ ਸੀਗੇ ਤੇ ਹੁਣ ਕੀ ਕਰਦਾ ਹੈਗਾ, ਹੁਣ ਨਵੇਂ ਨੌਜਵਾਨ, ਨਵੇਂ ਵਰਗ ਦੇ ਬਾਈ ਜੀ ਇਹ ਕੋਧਰਾ ਲਾਇਆ, ਇਹਨਾਂ ਤੋਂ ਹੁਣ ਬਾਕੀ ਦੀ ਡਿਟੇਲ ਬਾਈ ਜੀ ਤੋਂ ਲੈਂਦੇ ਆ। ਹਾਂਜੀ ਬਾਈ ਜੀ, ਨਾਮ ਕੀ ਆ ਆਪਣਾ?
ਹਾਂਜੀ ਬਾਈ ਜੀ, ਮੇਰਾ ਨਾਮ ਦਰਸ਼ਨ ਸਿੰਘ ਹੈ ਜੀ, ਪਿੰਡ ਸਿਵੀਆਂ। ਆਪਣੇ ਸਾਰਾ ਚੈਨਲ ਦੇਖ ਰਿਆਂ ਨੂੰ, ਸਾਰੇ ਵੀਰਾਂ ਨੂੰ, ਕਿਸਾਨ ਭਰਾਵਾਂ ਨੂੰ, ਡੇਅਰੀ ਫਾਰਮਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਤੇ ਇਹ ਫਿਰ ਤੁਹਾਨੂੰ ਮਤਲਬ ਜਿਵੇਂ ਤੁਹਾਨੂੰ ਕੋਧਰਾ ਲਾਉਣ ਦਾ ਸ਼ੌਂਕ ਕਦੋਂ ਪਿਆ ਜੀ, ਇਸ ਤਰ੍ਹਾਂ ਵੀ ਖੇਤੀ ਕਰਨ ਦੇ ਬਾਰੇ ਕਦੋਂ ਆਏ ਤੁਸੀਂ ਇਹ?
ਇਹ ਤਾਂ ਮੈਨੂੰ ਸ਼ੌਂਕ ਹੀ ਸੀਗਾ ਜੀ ਵੀ ਕੋਈ ਮਤਲਬ ਬਿਨਾਂ ਕੈਮੀਕਲ ਤੋਂ, ਰੇਹ ਸਪਰੇ ਤੋਂ, ਬਿਨਾਂ ਪਾਣੀ ਤੋਂ ਵੀ ਜਿਹੜੀ ਛੇਤੀ ਸੌਖੀ ਖੇਤੀ ਹੋ ਸਕੇ ਜੀ।
ਅੱਛਾ ਜੀ।
YouTube ਦੇਖ ਦੇਖ ਕੇ ਤੇ ਮੈਨੂੰ ਇਹਦੇ ਬਾਰੇ ਪਤਾ ਲੱਗਿਆ ਜੀ।
ਠੀਕ ਹੈ ਜੀ।
ਜਿਹੜਾ ਇੱਕ ਦੋ ਕਿਸਾਨ ਲਾਉਂਦੇ
ਜੇ ਕਿਸੇ ਨੇ ਮਤਲਬ ਵੇਖਣ ਆਉਣਾ ਹੋਵੇ ਤੇ ਇਹ ਕਿਸ ਏਰੀਏ 'ਚ ਪੈਂਦਾ ਹੈ, ਕਿੱਧਰੋਂ ਕਿੱਧਰੋਂ ਆਉਣਾ ਪਊਗਾ ਜੀ, ਉਹ ਸਾਨੂੰ ਇਹਦੇ ਬਾਰੇ
ਇਹ ਸਾਡਾ ਪਿੰਡ ਜੀ ਸਿਵੀਆਂ ਤੋਂ ਗਿੱਲਪੱਤੀ ਰੋਡ ਜੀ, ਵਾਟਰ ਵਰਕਸ ਦੇ ਨੇੜੇ।
ਠੀਕ ਹੈ ਜੀ।
ਹਾਂਜੀ, ਇਹ ਰਾਜਾ ਮਿਸਤਰੀ ਦੇ ਘਰ ਦੇ ਸਾਹਮਣੇ ਜੀ ਬਿਲਕੁਲ ਜੀ।
ਅੱਛਾ ਜੀ।
ਹਾਂਜੀ।
ਤੇ ਮਤਲਬ ਹੁਣ ਇਹ ਆਪਾਂ ਕਿੰਨੀ ਖੇਤੀ ਲਾਈ ਹੈ ਜੀ?
ਇਹ ਅਸੀਂ 4.5 ਕਨਾਲਾਂ ਥਾਂ ਲਾਇਆ ਜੀ।
4.5 ਕਨਾਲਾਂ ਥਾਂ ਲਾਇਆ ਤੁਸੀਂ। ਤੇ ਕਿੰਨੇ ਟਾਈਮ ਦੇ ਵਿੱਚ ਹੋ ਜਾਂਦੀ ਹੈ ਤੇ ਕਿਵੇਂ ਲਾਉਣੀ ਪੈਂਦੀ ਹੈ, ਇਹਦੇ ਬਾਰੇ ਡਿਟੇਲ 'ਚ ਦੱਸੋ ਸਾਨੂੰ ਤੁਸੀਂ।
ਇਹ ਜੀ ਪਹਿਲਾਂ ਇੱਕ ਮਹੀਨਾ ਪਹਿਲਾਂ ਆਪਾਂ ਫੱਕ ਲਾਉਣੀ ਪੈਂਦੀ ਜੀ।
ਅੱਛਾ ਜੀ।
ਝੋਨੇ ਦੀ ਫੱਕ ਬੀਜਦੇ ਜੀ, ਮਤਲਬ ਮਈ ਦੇ ਪਹਿਲੇ ਹਫ਼ਤੇ ਫੱਕ ਬੀਜਣੀ ਪੈਂਦੀ ਜੀ।
ਅੱਛਾ ਜੀ।
20-25 ਦਿਨਾਂ ਚ, ਜਾਣੀ ਮੰਨ ਲਓ ਮਹੀਨੇ ਚ ਫੱਕ ਤਿਆਰ ਹੋ ਜਾਂਦੀ ਹੈ ਜੀ। ਉਸ ਤੋਂ ਬਾਅਦ ਇਹਨੂੰ ਬੈੱਡ ਬਣਾ ਕੇ ਬੈੱਡਾਂ ਤੇ ਲਾਉਣੀ ਪੈਂਦੀ ਜੀ ਬਸ।
ਅੱਛਾ,
ਤੇ ਮਤਲਬ ਫੁੱਟ ਫੁੱਟ ਗੈਪ ਛੱਡ ਕੇ। ਹਾਂਜੀ ਜੇ ਹਾਂ, ਮੱਕੀ ਵਾਲੇ ਬੈੱਡਾਂ ਤੇ ਲੱਗ ਜਾਂਦੀ ਹੈ ਜੀ।
ਇਹ ਮਤਲਬ ਬੈੱਡ ਮੱਕੀ ਵਾਂਗੂ ਬਣਾਉਣੇ ਪੈਂਦੇ ਆ ਜੀ? ਅੱਛਾ, ਮੱਕੀ ਵਾਲੇ ਬੈੱਡਾਂ ਤੇ ਲਾਉਣੀ ਪੈਂਦੀ ਆ।
ਹਾਂਜੀ।
ਤੇ ਇਹਦੀ ਮਤਲਬ ਝੋਨੇ ਵਾਂਗੂ ਪਨੀਰੀ ਲਾਉਣੀ ਪੈਂਦੀ ਆ ਤੁਹਾਨੂੰ?
ਹਾਂ, ਪਹਿਲਾਂ ਫੱਕ ਝੋਨੇ ਵਾਂਗੂ ਫੱਕ ਬੀਜਣੀ ਪੈਂਦੀ ਹੈ ਜੀ।
ਝੋਨੇ ਵਾਂਗੂ। ਤੇ ਇਹਦੇ ਉੱਤੇ ਮਤਲਬ ਪਾਣੀ ਦਾ ਖਰਚਾ ਤੇ ਜਾਂ ਹੋਰ ਕੀ ਖਰਚਾ ਹੈ ਜੀ ਇਹਦੇ ਤੇ?
ਪਾਣੀ ਦਾ ਤਾਂ ਬਿਲਕੁਲ ਨਾਰਮਲ ਖਰਚਾ ਹੀ ਹੈ ਜਿਹਦਾ ਵਿੱਚ ਲਾਉਣ ਵੇਲੇ ਇੱਕ ਵਾਰੀ ਜਦੋਂ ਆਹ ਖਾਲੀਆਂ, ਜਿਵੇਂ ਆਪਾਂ ਭਿੰਡੀਆਂ ਲਾਉਣੇ ਗੇ, ਗੋਭੀ ਵਗੈਰਾ ਲਾਉਣੇ ਆ ਜੀ, ਖਾਲੀਆਂ ਪਾਣੀ ਨਾਲ ਭਰ ਕੇ ਤੇ ਬਸ ਕੰਨੀਆਂ ਤੇ ਲਾਉਣੀ ਹੁੰਦੀ ਹੈ ਜੀ।
ਅੱਛਾ ਜੀ। ਅੱਛਾ, ਇਹ ਕੰਨੀਆਂ ਤੇ ਲਾਉਣੀ ਹੈਗੀ, ਬੈੱਡ ਬਣਾ ਕੇ ਤੇ ਲਾਈ ਜਾਂਦੀ ਆ।
ਹਾਂ ਹਾਂਜੀ ਹਾਂਜੀ।
ਤੇ ਟੋਟਲ ਖੇਤੀ ਕਿੰਨੇ ਚਿਰ 'ਚ ਤਿਆਰ ਹੋ ਜਾਂਦੀ ਹੈ ਜੀ ਇਹ?
ਇਹ ਸਮਝ ਲਓ ਵੀ ਇੱਕ ਮਹੀਨੇ 'ਚ ਫੱਕ ਤਿਆਰ ਹੋ ਜਾਂਦੀ ਹੈ ਜੀ, ਉਸ ਤੋਂ ਬਾਅਦ 4 ਮਹੀਨੇ ਫੇਰ ਲੈਂਦੀ ਹੈ ਜੀ।
ਅੱਛਾ, 4 ਮਹੀਨਿਆਂ 'ਚ ਇਹ ਹੋ ਜਾਂਦੀ ਆ।
ਹਾਂ, ਯਾਨੀ ਅਕਤੂਬਰ ਦੇ ਪਹਿਲੇ ਹਫ਼ਤੇ ਇਹ ਕੱਟੀ ਜਾਂਦੀ ਹੈ ਜੀ।
ਅੱਛਾ, ਤੇ ਫਿਰ ਇਹਦਾ ਕੱਟਣ ਦਾ ਮਤਲਬ ਕਿਵੇਂ ਵੇਰਵਾ ਵੀ ਕਿਵੇਂ ਕੱਟਣੀ ਪੈਂਦੀ ਆ, ਜਾਂ ਕਵੈਨ ਨਾਲ ਕੱਟਣੀ ਪੈਂਦੀ ਆ ਜਾਂ ਹੱਥੀਂ ਕੱਟਣੀ ਪੈਂਦੀ ਆ, ਉਹਦੇ ਬਾਰੇ ਡਿਟੇਲ ਦੱਸੋ ਜੀ।
ਕੱਟਣ ਦਾ ਤਾਂ ਇਹਦਾ ਇਸ ਤਰ੍ਹਾਂ ਹੀ ਜੀ, ਜੇ ਹੁਣ ਲੋਕ ਵੱਡੀ ਪੱਧਰ ਤੇ ਬੀਜਣ ਲੱਗ ਜਾਣ ਤਾਂ ਫਿਰ ਉਸ ਤਰ੍ਹਾਂ ਦੀਆਂ ਕੋਈ ਮਸ਼ੀਨਾਂ ਵੀ ਤਿਆਰ ਹੋ ਜਾਣ ਜੀ। ਹੁਣ ਤਾਂ ਫਿਰ ਇਹ ਸਰੋਂ ਵਾਂਗੂ ਮਤਲਬ ਝਾੜ ਕੇ ਜਾਂ ਗਾਹ ਕੇ ਇਹਨੂੰ ਇੱਕ ਵਾਰੀ ਕੱਟ ਕੇ ਇਹਨੂੰ ਮੰਡੀ 'ਚ ਉੱਥੇ ਪਿੜ 'ਚ ਰੱਖ ਕੇ ਜੀ, ਤੇ ਉਹਤੋਂ ਬਾਅਦ ਥੋੜ੍ਹੀ ਜਿਹੀ ਹਵਾ ਲਵਾ ਕੇ, ਧੁੱਪ ਲਵਾ ਕੇ ਜੀ, ਟਰੈਕਟਰ ਨਾਲ ਗਾਹ ਕੇ ਨਿਕਲ ਜਾਂਦੀ ਜੀ ਉਹਤੋਂ ਬਾਅਦ।
ਅੱਛਾ ਜੀ। ਅੱਛਾ ਜੀ। ਅੱਛਾ, ਉਹ ਉਵੇਂ ਉਵੇਂ ਨਿਕਲ ਜਾਂਦਾ।
ਹਾਂਜੀ ਹਾਂਜੀ
ਤੇ ਫਿਰ ਜਿਵੇਂ ਹੁਣ ਤੁਸੀਂ ਇਹ ਬੀਜਿਆ ਹੈ ਜੀ, ਤੇ ਇਹ ਕੰਮ ਕਿਸ ਕਿਸ ਚੀਜ਼ ਦੇ ਆਉਂਦਾ ਹੈ, ਕਿਸ ਕਿਸ ਚੀਜ਼ 'ਚ ਵਰਤਿਆ ਜਾਊਗਾ ਜੀ ਇਹ ਹੁਣ?
ਹਾਂਜੀ। ਕੰਮ ਤਾਂ ਇਹ ਸ਼ੂਗਰ ਦੀ ਤਾਂ ਤੁਸੀਂ ਦਵਾਈ ਸਮਝ ਲਓ ਇਹਦੇ ਮਤਲਬ, ਬਾਕੀ ਹੋਰ ਬਹੁਤ ਬਿਮਾਰੀਆਂ ਵਾਸਤੇ ਫਾਇਦਾ ਕਰਦਾ ਜੀ।
ਅੱਛਾ, ਜੇ ਕਿਸੇ ਨੇ ਮਤਲਬ ਆਟਾ ਤਿਆਰ ਕਰਨਾ ਹੁੰਦਾ ਸ਼ੂਗਰ ਵਾਲਿਆਂ ਨੇ ਜੀ ਉਹ?
ਹਾਂਜੀ, ਆਟਾ ਤਿਆਰ ਹੋ ਸਕਦਾ ਜੀ ਇਹਦਾ। ਇਹਨੂੰ ਹੁਣ ਕੱਢ ਕੇ ਉਸ ਤੋਂ ਬਾਅਦ ਇਹਦਾ ਛਿਲਕਾ ਲਾਇਆ ਜਾਂਦਾ ਜੀ।
ਅੱਛਾ। ਅੱਛਾ, ਉਹਦਾ ਛਿਲਕਾ ਲਾਇਆ ਜਾਊਗਾ।
ਹਾਂ, ਛਿਲਕਾ ਲਾ ਕੇ ਉਹਦਾ ਆਟਾ ਬਣਾ ਜਾਂਦਾ। ਵੈਸੇ ਕਈ ਲੋਕ ਇਸ ਤਰ੍ਹਾਂ ਵੀ ਵਰਤ ਲੈਂਦੇ ਇਹਨੂੰ ਸਣੇ ਛਿਲਕੇ ਹੀ।
ਅੱਛਾ, ਕਈ ਬੰਦੇ ਮਤਲਬ ਆਏ ਆ ਵਿੱਚ ਕੋਧਰਾ ਪਾ ਕੇ, ਜਮਾਰ ਪਾ ਕੇ ਤੇ ਕਈ ਹੋਰ ਸੱਤ ਅਨਾਜ ਪਾ ਕੇ, ਮਤਲਬ ਇੱਕ ਕੋਧਰੇ ਦੇ ਵਿੱਚ 6 ਅਨਾਜ ਹੋਰ ਪਾ ਕੇ ਉਹ ਰੋਟੀ ਪਕਾ ਕੇ ਸ਼ੂਗਰ ਵਾਲੇ ਲੈਂਦੇ ਆ, ਉਹਨਾਂ ਨੂੰ ਬਹੁਤ ਬੈਨੀਫਿਟ ਆ ਜੀ ਇਹਦਾ।
ਹਾਂ ਹਾਂ ਹਾਂਜੀ ਹਾਂਜੀ, ਪੂਰਾ ਹੀ ਬੈਨੀਫਿਟ ਹੈ ਜੀ।
ਅੱਛਾ, ਇਹਦਾ ਸ਼ੂਗਰ ਤੋਂ ਇਲਾਵਾ ਹੋਰ ਕੀ ਕੀ ਕੰਮ ਕਰਦਾ ਜੀ, ਕਿਹੜੇ?
ਹੋਰ ਬਲੱਡ ਪ੍ਰੈਸ਼ਰ ਵਗੈਰਾ, ਜਿਵੇਂ ਆ ਥਾਇਰਾਇਡ, ਕਈ ਤਰ੍ਹਾਂ ਦੀਆਂ ਬਿਮਾਰੀਆਂ, ਦਮੇ ਦੇ ਰੋਗੀਆਂ ਨੂੰ ਵੀ ਇਹ ਤਾਂ ਕਹਿੰਦੇ ਵੀ ਲੰਮਾ ਸਮਾਂ ਵਰਤਿਆ ਜਾਵੇ ਤਾਂ ਉਹਦੇ 'ਚ ਵੀ ਬਹੁਤ।
ਅੱਛਾ, ਇਹ ਦਮੇ ਦੇ ਰੋਗੀਆਂ ਨੂੰ ਵੀ, ਸਾਹ ਦੀ ਬਿਮਾਰੀ ਵਾਲੇ ਨੂੰ ਵੀ?
ਹਾਂ ਹਾਂਜੀ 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 ਹਾਂਜੀ।
ਅੱਛਾ ਜੀ। ਇਸ ਅੱਛਾ, ਅਟੈਕ ਨੂੰ ਘੱਟ ਕਰ ਦਿੰਦਾ।
ਅਟੈਕ ਨੂੰ ਮਤਲਬ ਘੱਟ ਕਰ ਦਿੰਦਾ ਜੀ। ਹਾਂਜੀ।
ਤੇ ਕੋਲੇਸਟ੍ਰੋਲ ਤੇ ਵੀ ਕੰਮ ਕਰਦਾ ਜੀ ਇਹ?
ਹਾਂ, ਪੂਰਾ ਹੀ ਕੰਮ ਕਰਦਾ ਜੀ।
ਅੱਛਾ, ਜਿਹੜੇ ਭਾਈ ਕੋਲੇਸਟ੍ਰੋਲ ਬਣਦਾ ਹੈਗਾ ਜਾਂ ਜ਼ਿਆਦੇ ਹੈਗਾ, ਉਹ ਵੀ ਇਹ ਕੋਧਰੇ ਦੀ ਰੋਟੀ ਮਤਲਬ ਉਹਦੇ ਤੇ ਭਰਪੂਰ ਹੰਗਾਰਾ ਮਿਲਦਾ ਹੈਗਾ, ਵਰਤ ਸਕਦੇ ਹੈਗੇ।
ਹਾਂਜੀ ਹਾਂ, ਵਰਤ ਸਕਦੇ ਜੀ।
ਵੀ ਮਤਲਬ ਇਹ 5-6 ਬਿਮਾਰੀਆਂ ਦਾ ਮਤਲਬ ਉਹ ਹੁੰਦਾ।
ਹਾਂਜੀ ਹਾਂਜੀ।
ਤੇ ਇਹਦਾ ਫਿਰ ਮਤਲਬ ਇਹ ਜੰਗੀ ਪੱਧਰ ਤੇ ਆ ਗਿਆ ਤਾਂ ਇਹਦੀ ਕਟਾਈ ਦਾ ਵੀ ਹੋ ਜਾਊਗਾ।
ਹਾਂ, ਵੱਡੀ ਪੱਧਰ ਤੇ ਲੋਕ ਬੀਜਣ, ਫਿਰ ਇਹਦਾ ਮੰਡੀਕਰਨ ਵੀ ਹੋ ਜਾਏ ਜੀ। ਹੁਣ ਤਾਂ ਬਿਰਲੇ ਬਿਰਲੇ ਕੋਈ ਬੀਜਦੇ ਆ ਤਾਂ ਹੁਣ ਇਹਦਾ ਮੰਡੀਕਰਨ ਵੀ ਥੋੜ੍ਹਾ ਜਿਹਾ ਔਖਾ ਹੈਗਾ ਜੀ।
ਅੱਛਾ, ਠੀਕ ਆ। ਤੇ
ਹਾਂਜੀ, ਪਾਣੀ ਇੱਕ ਵਾਰੀ ਲਾਉਣਾ ਪੈਂਦਾ ਪਹਿਲਾਂ ਉਦੋਂ ਲਾਉਣ ਵੇਲੇ ਹੀ। ਉਸ ਤੋਂ ਬਾਅਦ ਅਸੀਂ ਇਹਨੂੰ ਸਾਰੇ ਹੁਣ ਤੱਕ ਦੋ ਪਾਣੀ ਲੱਗੇ ਜੀ ਬਸ।
ਅੱਛਾ, ਜੇ ਕੋਈ ਕਿਸਾਨ ਭਰਾ ਥੋਥੋਂ ਮਤਲਬ ਆ ਕੇ ਵੀ ਜਾਣਕਾਰੀ ਮੰਗੇ ਤਾਂ ਜਾਣਕਾਰੀ ਤੁਹਾਨੂੰ ਭਰਪੂਰ ਪਤਾ ਹੈ ਜੀ?
ਹਾਂਜੀ, ਪੂਰੀ ਜਾਣਕਾਰੀ ਦੇ ਦਿਆਂਗੇ ਜੀ।
ਵੀ ਉਹਨੂੰ ਤੁਸੀਂ ਜਾਣਕਾਰੀ ਦੇ ਦੋਗੇ ਗਾਂਹ ਵਾਸਤੇ ਜਿਵੇਂ ਕੋਈ ਲਾਊਗਾ?
ਹਾਂਜੀ, ਅਸੀਂ ਤਾਂ ਕਹਿੰਦੇ ਵੀ ਲੋਕ ਆਉਣ ਇਸ ਪਾਸੇ ਜੀ, ਆਪਣੇ ਫਸਲ ਚੱਕਰ ਤੋਂ ਮਤਲਬ ਖਹਿੜਾ ਛੁੱਟੇ ਜੀ, ਝੋਨੇ, ਕਣਕ ਝੋਨੇ ਵਾਲੀਆਂ ਫਸਲਾਂ ਤੋਂ ਜੀ।
ਅੱਛਾ। ਅੱਛਾ।
ਪਾਣੀ ਦੀ ਕਿੰਨੀ ਬਚਤ ਹੈ ਜੀ, ਬਿਨਾਂ ਰੇਹ ਸਪਰੇਅ ਤੋਂ।
ਅੱਛਾ।
ਕੋਈ ਦੇਖ ਲਓ ਵੀ ਤੁਸੀਂ ਇੱਥੇ ਕੋਈ ਕੈਮੀਕਲ ਨਹੀਂ ਪਾਇਆ, ਕੋਈ ਰੇਹ ਨਹੀਂ ਪਾਈ, ਕੋਈ ਸਪਰੇਅ ਨਹੀਂ ਪਾਈ, ਤੇ ਦੇਖ ਲਓ ਵੀ ਵਧੀਆ ਖੜਾ ਜੀ, ਨਾ ਇਹਨੂੰ ਕੋਈ ਬਿਮਾਰੀ ਪਈ ਅੱਜ ਤੱਕ।
ਅੱਛਾ। ਅੱਛਾ। ਅੱਛਾ।
ਹਾਂਜੀ, ਤੁਹਾਡੇ ਸਾਹਮਣੇ ਹੀ ਹੈ, ਦੇਖ ਲਓ ਜੀ।
ਅੱਛਾ, ਇੱਕ ਬਾਈ ਜੀ ਦਾ ਇਹ ਕਹਿਣਾ ਹੈਗਾ, ਜਿਵੇਂ ਰੈਤੀ ਫਸਲਾਂ ਆਪਾਂ ਕਣਕ ਝੋਨੇ ਦੇ ਵਿੱਚ ਆਪਾਂ ਦੋ ਫਸਲਾਂ ਹੀ ਆਪਾਂ ਲਾ ਰਹੇ ਹਾਂ, ਇਹਦੇ ਮਗਰੀ ਆਪਾਂ ਪਏ ਵੇ ਹਾਂ। ਇਹ ਬਾਈ ਜੀ ਇਹ ਕਹਿੰਦੇ ਆ ਵੀ ਜੇ ਆਪਾਂ ਕੋਧਰੇ ਦੀ ਖੇਤੀ ਕਰੀਏ ਤਾਂ ਜੰਗੀ ਪੱਧਰ ਤੇ ਹੋ ਸਕਦੀ ਆ, ਵੀ ਇਹਦਾ ਖਰਚਾ ਵੀ ਘੱਟ ਆ, ਬਿੱਡਾਂ ਤੇ ਲਾਉਣਾ ਪੈਂਦਾ, ਕੋਈ ਰੇਹ ਸਪਰੇਅ ਨਹੀਂ ਕਰਨੀ, ਇਹ ਬਿਨਾਂ ਮਤਲਬ ਰੇਹ ਸਪਰੇਅ ਤੋਂ ਮਤਲਬ ਰਹਿਤ ਆਗਾ, ਕੋਈ ਰੇਹ ਸਪਰੇਅ ਨਹੀਂ ਗੀ। ਔਰ ਬੈਨੀਫਿਟ ਵੀ ਇਹਦਾ ਓਨਾ ਹੀ ਬੈਨੀਫਿਟ ਆਗਾ, ਝੋਨੇ ਦੇ ਬਰਾਬਰ ਹੀ ਭਿੜ ਜਾਂਦਾ ਹੈ। ਬਾਈ ਜੀ, ਆਪਾਂ ਥਾਂ ਕਿੰਨਾ ਲਾਇਆ ਹੁਣ?
ਇਹ 4.5 ਕਨਾਲਾਂ ਥਾਂ ਲਾਇਆ ਜੀ।
ਇਹ 4.5 ਕਨਾਲਾਂ ਬਾਈ ਜੀ ਨੇ ਥਾਂ ਲਾਇਆ। ਜੇ ਕਿਸੇ ਨੇ ਗਾਂਹ ਵਾਸਤੇ ਲਾਉਣਾ ਹੈ, ਬਾਈ ਜੀ ਦਾ ਨੰਬਰ ਅਸੀਂ ਸਕਰੀਨ ਤੇ ਦੇ ਦਿਆਂਗੇ, ਉਹ ਤੋਂ ਤੁਸੀਂ ਦੇਖ ਕੇ ਜਾਣਕਾਰੀ ਲੈ ਸਕਦੇ ਹੋ। ਇਹ ਹੁਣ ਦੁਬਾਰੇ ਦੂਜੀ ਵਾਰੀ ਲਾਇਆ, ਇਹਨਾਂ ਨੂੰ ਬਾਈ ਜੀ ਨੂੰ ਪੂਰਾ ਤਜਰਬਾ। ਬਾਈ ਜੀ, ਨਾਂ ਦੱਸ ਦਿਓ ਤੁਸੀਂ।
ਮੇਰਾ ਨਾਮ ਦਰਸ਼ਨ ਸਿੰਘ ਜੀ।
ਇਹ ਦਰਸ਼ਨ ਸਿੰਘ, ਤੁਸੀਂ ਸਿਵੀਆਂ ਆ ਕੇ ਆਪਾਂ ਇਹਨਾਂ ਦਾ ਨੰਬਰ ਦੇ ਦਿਆਂਗੇ, ਉਹ ਤੋਂ ਤੁਸੀਂ ਜਾਣਕਾਰੀ ਬਾਈ ਜੀ ਤੋਂ ਤੁਸੀਂ ਲੈ ਸਕਦੇ ਹੋਗੇ। ਜਿਵੇਂ ਹੁਣ ਆਹ ਵੇਖੋ ਜੀ, ਇਸ ਤਰ੍ਹਾਂ ਦਾ ਇਹ ਬੀਜ ਤਿਆਰ ਹੋ ਗਿਆ, ਇਹ ਕੋਧਰਾ ਤਿਆਰ ਹੋ ਗਿਆ। ਤੇ ਹੁਣ ਇਹ ਬਾਈ ਜੀ ਨੂੰ ਆਪਾਂ ਇਹ ਪੁੱਛਦੇ ਹਾਂ ਵੀ ਇਹਦਾ ਕਟਾਈ ਦਾ ਕਦੋਂ ਆ ਜੀ?
ਕਟਾਈ ਦਾ ਤਾਂ ਬਸ ਜਦੋਂ ਇਹ ਦਾਣੇ ਇਹਦੇ ਪੱਕ ਗਈ ਬਸ, ਉਸ ਤੋਂ ਬਾਅਦ ਕਟਾਈ ਹੋ ਜੂਗੀ।
ਅੱਛਾ, ਅਕਤੂਬਰ 'ਚ ਹੋ ਜੂਗੀ।
ਹਾਂ, ਅਕਤੂਬਰ ਦੇ ਪਹਿਲੇ ਹਫ਼ਤੇ ਮਤਲਬ ਕਟਾਈ ਹੋ ਜੂਗੀ।
ਤੇ ਝੋਨੇ ਤੋਂ ਕਿੰਨਾ ਕੁ ਪਹਿਲਾਂ ਹੋ ਜਾਂਦੀ ਹੈ ਜੀ?
ਝੋਨੇ ਤੋਂ ਸਮਝ ਲਓ 15-20 ਦਿਨ ਪਹਿਲਾਂ, ਮਹੀਨਾ ਪਹਿਲਾਂ ਹੀ ਮੰਗਣੀ ਹੋ ਜਾਂਦੀ ਹੈ ਜੀ ਝੋਨਾ ਤਾਂ।
ਅੱਛਾ, ਇੱਕ ਤਾਂ ਭਾਈ ਮਹੀਨਾ ਪਹਿਲਾਂ ਤੁਹਾਡਾ ਵਾਹਣ ਵਿਹਲਾ ਹੋ ਗਿਆ, ਹਵਾ ਲੱਗ ਗਈ ਵਾਹਣ ਨੂੰ, ਤੁਸੀਂ ਕਣਕ ਤੋਂ ਪਹਿਲਾਂ ਤੁਸੀਂ ਅਗੇਤੀ ਫਸਲ ਕਣਕ ਵੀ ਕਰ ਸਕਦੇ ਹੋ ਕੋਧਰੇ ਵਾਲੇ ਥਾਂ।
ਹਾਂਜੀ, ਬਾਕੀ ਕੋਈ, ਹਾਂਜੀ,
ਜਿਵੇਂ ਕਿ ਝੋਨਾ ਆਪਾਂ ਪਰਾਲੀ ਚੱਕਦੇ ਹਾਂ ਜਾਂ ਆਪਾਂ ਜਾਲਦੇ ਹਾਂ, ਟਾਈਮ ਲੱਗ ਜਾਂਦਾ, ਉਦੋਂ ਸਿੱਲਾ ਮੌਸਮ ਆ ਜਾਂਦਾ।
ਕੋਈ ਪਰਾਲੀ ਦਾ ਵੀ ਕੋਈ ਚੱਕਰ ਨਹੀਂ ਇਹਦਾ ਜੀ।
ਇਹਦਾ ਕੋਈ ਪਰਾਲੀ ਦਾ ਚੱਕਰ ਨਹੀਂ, ਅਗਰ ਉਹਨੂੰ ਬਾਹੋਗੇ ਤੇ ਨਾਲ ਦੀ ਨਾਲ ਹੀ ਗਲ ਜੂ, ਕਿਉਂ ਬਿੱਡਾਂ ਤੇ ਲਾਇਆ, ਵਿਖਾ ਦਿਓ ਬੈੱਡ, ਆਹ ਬਿੱਡਾਂ ਤੇ ਲਾਇਆ ਹੈਗਾ ਤੇ ਨਾਲ ਦੀ ਨਾਲ ਹੀ ਇਹ ਵਾਹਣ ਬਿਲਕੁਲ ਓਕੇ ਹੋ ਜਾਂਦਾ ਹੈਗਾ। ਸਾਡਾ ਡੀਜ਼ਲ ਦਾ ਓਨਾ ਖਰਚਾ ਨਹੀਂ ਆਉਂਦਾਗਾ ਵਾਹ ਵਹਾਈ ਦੇ ਉੱਤੇ। ਬਾਕੀ ਇਹਦੇ ਬਾਰੇ ਤੁਸੀਂ ਹੋਰ ਦੱਸੋ ਜੀ, ਜਾਣਕਾਰੀ ਦਿਓ ਸਾਨੂੰ।
ਅਸੀਂ ਤਾਂ ਬਸ ਇਹੀ ਕਹਿੰਦੇ ਵੀ ਲੋਕ ਵੱਧ ਤੋਂ ਵੱਧ ਇਸ ਪਾਸੇ ਆਉਣ ਜੀ ਇੱਧਰ, ਮਤਲਬ ਹਾਂ ਇਹੋ ਜਿਹੀਆਂ ਫਸਲਾਂ ਬੀਜਣ, ਖਾਸ ਕਰਕੇ ਛੋਟੇ ਕਿਸਾਨਾਂ ਵਾਸਤੇ ਤਾਂ ਬਹੁਤ ਵਧੀਆ ਚੀਜ਼ ਹੈ ਜੀ ਇਹ।
ਅੱਛਾ, ਜੇ ਹੁਣ ਇਹਦੀ ਆਪਾਂ ਗੱਲ ਕਰੀਏ ਜੀ ਕੀਮਤ।
ਬਾਕੀ ਸਰਕਾਰ ਨੂੰ ਵੀ ਚਾਹੀਦਾ ਵੀ ਇਹੋ ਜਿਹੇ ਕਿਸਾਨਾਂ ਨੂੰ ਉਤਸ਼ਾਹਿਤ ਕਰਨ ਜੀ, ਮਤਲਬ ਥੋੜ੍ਹੀ ਬਹੁਤੀ ਸਰਕਾਰ ਵੱਲੋਂ ਮਦਦ ਦੀ, ਜਿਵੇਂ ਪਰਾਲੀ ਜਿਹੜੇ ਨਹੀਂ ਸਾੜਦੇ ਉਹਨਾਂ ਕਿਸਾਨਾਂ ਦੀ ਕਿਸਾਨ ਸਰਕਾਰ ਮਦਦ ਕਰ ਰਹੀ ਹੈ, ਇਸ ਤਰ੍ਹਾਂ ਸਾਡੇ ਵਰਗੇ ਕਿਸਾਨਾਂ ਨੂੰ ਵੀ, ਛੋਟੇ ਕਿਸਾਨਾਂ ਨੂੰ ਵੀ ਸਰਕਾਰ ਵੱਲੋਂ ਕੋਈ ਮਦਦ ਦਿੱਤੀ ਜਾਵੇ, ਕਿਉਂਕਿ ਇਹਦੇ 'ਤੇ ਥੋੜ੍ਹਾ ਜਿਹਾ ਲੇਬਰ ਦਾ ਖਰਚਾ, ਹੱਥੀਂ ਮਿਹਨਤ ਗੁੱਡ ਗਡਾਈ ਦਾ ਜਾਂ ਮਤਲਬ ਕੱਢਣ ਵਗੈਰਾ ਦਾ ਉਹ ਖਰਚਾ ਥੋੜ੍ਹਾ ਜਿਹਾ ਵੱਧ ਪੈ ਜਾਂਦਾ ਜੀ, ਹੱਥੀਂ ਮਿਹਨਤ ਕਰਨੀ ਪੈਂਦੀ ਜ਼ਿਆਦਾ ਇਹਦੇ 'ਚ।
ਅੱਛਾ, ਜਿਵੇਂ ਹੁਣ ਆਪਾਂ ਇਹਦੀ ਇਹਨਾਂ ਕਿਸਾਨ ਭਰਾਵਾਂ ਦੀ ਇਹ ਮੰਗ ਆ ਵੀ ਜਿਵੇਂ ਕੋਧਰੇ ਦੀ ਖੇਤੀ ਕਰਦੇ ਆ, ਵੀ ਸਰਕਾਰ ਵੀ ਇਹਦੇ ਬਾਰੇ ਕੋਈ ਇਹਨੇ ਸਬਸਿਡੀ ਦੀ ਮੰਗ ਕਰਦੇ ਆ ਵੀ ਸਾਨੂੰ ਵੀ ਸਬਸਿਡੀ ਦਿੱਤੀ ਜਾਵੇ ਤਾਂ ਅਸੀਂ ਵੱਧ ਤੋਂ ਵੱਧ ਮਤਲਬ ਇਹਨੂੰ ਲਾਈਏ, ਕਿਉਂ ਜੀ ਇਹਦੀ ਲੇਬਰ, ਪੱਠਿਆਂ ਦੀ ਲੇਬਰ, ਮਿਹਨਤ ਬਹੁਤ ਜ਼ਿਆਦਾ ਮਤਲਬ ਮਿਹਨਤ ਹੁੰਦੀ ਹੈ।
ਹਾਂ,
ਮੰਗ ਕਰਦੇ ਆ ਵੀ ਸਾਨੂੰ ਉਹਦੀ ਕੁਛ ਸਬਸਿਡੀ ਦਿੱਤੀ ਜਾਵੇ। ਅੱਛਾ ਜੀ, ਫਿਰ ਤੁਸੀਂ ਇਹ ਦੱਸੋ ਵੀ ਇਹ ਜਿਵੇਂ ਹੁਣ ਫਰਜ਼ ਕਰੋ ਵੀ ਇਹਦੇ ਝਾੜ ਕਿੰਨਾ ਨਿਕਲਦਾ?
ਵੀ ਕਨਾਲ ਦਾ ਝਾੜ ਕਿੰਨਾ ਨਿਕਲਿਆ ਹੋਊ
ਝਾੜ ਦਾ ਅੰਦਾਜ਼ਾ ਤੁਸੀਂ ਲਾ ਲਓ ਜੀ, ਪਿਛਲੀ ਵਾਰੀ ਉਹ ਨਰਮ ਜਿਹਾ ਬਾਣ 'ਚ ਸਾਡਾ 60-70 ਕਿਲੋ ਹੋ ਗਿਆ ਸੀਗਾ ਜੀ ਕਨਾਲ ਚੋਂ।
ਇੱਕ ਕਨਾਲ ਚੋਂ?
ਤੇ ਇਹ ਤਾਂ ਬਾਣ ਸਾਡਾ ਬਹੁਤ ਤਕੜਾ ਜੀ, ਮਤਲਬ ਰੂੜੀ ਦੇ ਸਾਡਾ ਅਨੁਮਾਨ ਹੈ ਵੀ 1.5-2 ਕੁਆਂਟਲ ਕਨਾਲ ਦਾ ਮਤਲਬ ਹੈਗਾ ਜੀ।
ਇਹ ਚੋਂ ਕਿੰਨਾ ਇੱਕ ਕਨਾਲ ਚੋਂ ਨਿਕਲਿਆ ਹੋਊਗਾ ਜੀ? 2 ਕੁਆਂਟਲ ਤੱਕ ਅਨੁਮਾਨ ਆ ਜੀ ਵੀ ਮਤਲਬ ਇੱਕ ਕਨਾਲ ਦੀ ਇਹ ਝਾੜ ਦੇਊਗਾ। ਅੱਛਾ ਜੀ, ਫਿਰ ਕੀਮਤ ਵੇਚਣ ਦੇ ਉੱਤੇ ਜੇ ਅੱਜ ਕੇ ਤਾਂ ਆਪਾਂ ਕੀ ਵਿਕਰੀ ਹੈਗੀ?
ਹਾਂਜੀ, ਵਿਕਰੀ ਤਾਂ ਇਹਦੀ ਇਸ ਤਰ੍ਹਾਂ ਹੀ ਹੈ ਜੀ, ਇਹਨੂੰ ਐਂ ਝਾੜ ਕੇ ਤੇ ਐਂ ਵੇਚਣਾ ਹੋਵੇ ਜੀ, ਇਹਦਾ 100 ਰੁਪਈਆ ਰੇਟ ਹੈ ਜੀ,
ਜਿਵੇਂ ਆਪਾਂ ਉਹ ਕਹਿੰਦੇ ਵੀ ਜਿਵੇਂ ਇਸ ਤਰ੍ਹਾਂ ਹੀ ਆਪਾਂ ਇਹਨੂੰ ਕੱਢ ਕੇ ਝਾੜ ਕੇ ਵੇਚਦੇ ਆ ਝੋਨੇ ਦੇ ਵਾਂਗੂ ਤਾਂ 100 ਰੁਪਏ ਰੇਟ ਆ।
100 ਰੁਪਈਆ ਕਿੱਲੋ ਦਾ ਰੇਟ ਹੈ ਜੀ।
ਅੱਛਾ, ਜੇ ਆਪਾਂ ਕਢਾਈਏ ਜੀ, ਇਹਦੀਆਂ ਮਸ਼ੀਨਾਂ ਕਿੱਥੇ ਨੇਗੀਆਂ?
ਮਸ਼ੀਨਾਂ ਦੀਆਂ ਜੈਤੋ ਇਹ ਛਿਲਕਾ ਲੈਂਦਾ ਇਹਨਾਂ ਦਾ ਜੀ।
ਅੱਛਾ, ਉਹ ਕਹਿੰਦੇ ਵੀ ਜਿਸ ਕਿਸਾਨ ਭਰਾ ਨੇ ਛਿਲਕਾ ਲਹਾਉਣਾ ਹੋਵੇ ਤਾਂ ਜੈਤੋ ਜਾ ਸਕਦਾ, ਛਿਲਕਾ ਲਹਾ ਕੇ ਫਿਰ ਕੀ ਰੇਟ ਵਿਕੂ ਜੀ ਇਹ?
ਛਿਲਕਾ ਲਾ ਕੇ ਸਮਝ ਲਓ ਵੀ ਕੁਆਂਟਲ ਚੋਂ 35 ਕਿਲੋ ਛਿਲਕਾ ਨਿਕਲ ਜਾਂਦਾ ਜੀ, 65 ਕਿਲੋ ਰਹਿ ਜਾਂਦਾ ਜੀ ਉਹਦੇ ਚੋਂ।
65 ਕਿਲੋ ਰਹਿ ਜਾਂਦਾ।
ਹਾਂ, ਉਹ 65 ਕਿਲੋ ਮਤਲਬ 1.5 175 ਰੁਪਏ ਕੁਆਂਟਲ ਦੇ ਹਿਸਾਬ ਨਾਲ, ਹਾਂ ਕਿਲੋ ਦੇ ਹਿਸਾਬ ਨਾਲ ਵਿਕ ਜਾਂਦਾ ਜੀ।
ਤੇ ਅੱਛਾ ਜੀ, ਜੇ ਹੁਣ ਕਿਸੇ ਵੀਰ ਭਰਾ ਨੇ ਲੈਣਾ ਹੋਵੇ ਤਾਂ ਤੁਸੀਂ ਇਹਨੂੰ ਦੱਸੋ ਵੀ ਕਦੋਂ ਤੱਕ ਇਹ ਤਿਆਰ ਹੋ ਜੂ ਤੇ ਤੁਹਾਡੇ ਨਾਲ ਉਹ ਨੰਬਰ ਤੇ ਸੰਪਰਕ ਕਰ ਲੇ।
ਬਸ ਇਹ ਤਾਂ ਜੀ ਹੁਣ ਮਤਲਬ 10 ਅਕਤੂਬਰ ਤੱਕ ਵੱਢ ਕੇ ਇਹਨੂੰ ਤੇ ਝਾੜ ਝੂੜ ਕੇ ਇਹਨੂੰ ਗਾਹ ਕੇ ਕਢਾ ਲਾਂਗੇ ਅਸੀਂ ਤੇ ਪੱਖਾ ਪੁੱਖਾ ਲਾ ਕੇ ਸਾਫ਼ ਕਰਾ ਲਾਂਗੇ।
ਅੱਛਾ, ਝਾੜ ਕੇ। ਅੱਛਾ, ਜੇ ਮਤਲਬ ਵੀ ਸਣੇ ਛਿਲਕਾ ਲੈਣਾ ਹੋਵੇ ਤਾਂ ਤੁਹਾਡੇ ਨਾਲ ਸੰਪਰਕ ਕਰਕੇ ਲੈ ਸਕਦਾ ਹੈ।
ਹਾਂਜੀ, ਸੰਪਰਕ ਕਰ ਸਕਦਾ ਜੀ। ਹਾਂਜੀ ਹਾਂਜੀ ਹਾਂਜੀ।
ਤੇ ਜੇ ਕਿਸੇ ਨੇ ਕਢਾ ਕੇ ਲੈਣਾ ਹੋਵੇ ਤਾਂ ਉਹਦਾ ਰੇਟ ਵੱਖਰਾ ਹੋਊਗਾ।
ਨਹੀਂ, ਉਹ ਐਂ ਲੈ ਜਾਣਗੇ, ਫਿਰ ਛਿਲਕਾ ਆਪੇ ਲਹਾ ਲੈਣਗੇ ਜੀ।
ਹਾਂ ਹਾਂ, ਛਿਲਕਾ ਤੁਸੀਂ ਲਹਾ ਸਕਦੇ ਹੋ।
ਹਾਂਜੀ ਹਾਂਜੀ।
ਹਾਂ, ਜੇ ਮਤਲਬ ਇਹ ਆਪਾਂ ਜਿਹੜਾ ਅੱਜ ਦਾ ਆਪਣਾ ਟੌਪਿਕ ਸੀਗਾ ਕੋਧਰੇ ਦਾ, ਮੇਨ ਸੂਗਰ ਦੇ ਉੱਤੇ ਸੀਗਾ। ਸੂਗਰ ਦੇ ਮਰੀਜ਼ਾਂ ਨੂੰ ਤਾਂ ਬਹੁਤ ਲਾਭਦਾਇਕ, ਬਹੁਤ ਫਾਇਦੇਮੰਦ ਮਤਲਬ ਹੈਗਾ। ਸੂਗਰ ਤੋਂ ਇਲਾਵਾ ਜੇ ਆਪਾਂ ਹੋਰ ਪਾਸੇ ਜਾਈਏ, ਜਿਵੇਂ ਕਿ ਹਾਰਟ ਅਟੈਕ ਬਹੁਤ ਹੋ ਰਿਹਾ ਹੈਗਾ, ਮਤਲਬ ਕਿਸੇ ਨੂੰ ਦਮੇ ਦੀ ਬਿਮਾਰੀ ਹੈਗੀ, ਇਸ ਤਰ੍ਹਾਂ ਦੇ ਵੱਖ-ਵੱਖ ਸਰੀਰ ਦੇ ਉੱਤੇ ਗਠੀਆ ਹੁੰਦਾ, ਗਠੀਏ ਵਾਸਤੇ ਸੂਗਰ ਤੇ ਗਠੀਏ ਨੂੰ ਤਾਂ ਬਹੁਤ ਜ਼ਿਆਦਾ ਕੋਧਰੇ ਦੀ ਰੋਟੀ ਬਹੁਤ ਲਾਹੇਵੰਦ ਭਰਪੂਰ ਆ ਜੀ।
ਗਠੀਆ ਵਗੈਰਾ।
ਇਹ ਤਾਂ ਮੇਰੇ ਵੀਰ ਜ਼ਰੂਰ ਇਹਨਾਂ ਬਾਈ ਜੀ ਨਾਲ ਸੰਪਰਕ ਕਰਨ, ਸਿਵੀਂ ਆ ਕੇ ਇਹਨਾਂ ਤੋਂ ਲਿਜਾ ਸਕਦੇ ਆ, ਨੇੜੇ ਹੈਗਾ ਬਠਿੰਡੇ ਦੇ ਆਪਣੇ। ਤੇ ਨੰਬਰ ਆਪਾਂ ਇਹਨਾਂ ਦਾ ਸਕਰੀਨ ਤੇ ਦੇ ਦਿਆਂਗੇ ਬਾਈ ਜੀ ਦਾ। ਜੇ ਬਾਈ ਜੀ ਤੋਂ ਤੁਸੀਂ ਕੋਈ ਵੀ ਜਾਣਕਾਰੀ ਲੈਣੀ ਆ, ਇਹਨਾਂ ਨੂੰ ਦੂਜਾ ਸਾਲ ਹੋ ਗਿਆ ਬੀਜਦੇ ਨੂੰ, ਕਿਸੇ ਗਾਂਹ ਮੇਰੇ ਵੀਰ ਭਰਾ ਨੇ ਹੋਰ ਲਾਉਣਾ ਜਾਂ ਕੰਮ ਵਧਾਉਣਾ ਤੇ ਇਹਨਾਂ ਨਾਲ ਬਾਈ ਜੀ ਨਾਲ ਸੰਪਰਕ ਕਰਕੇ ਮਿਲ ਸਕਦਾ ਹੈਗਾ। 1 ਮਹੀਨੇ ਤੱਕ ਇਹ ਪੱਕ ਜੂਗਾ ਤੇ ਬਾਈ ਜੀ ਨੂੰ ਕਿਸੇ ਨੇ ਵੀ ਇਹਨਾਂ ਤੱਕ ਜ਼ਰੂਰਤ ਹੈਗੀ ਆ, ਜਿੰਨਾ ਇਹ ਕਹਿੰਦੇ ਭਾਈ ਕਿਲੋ, 2 ਕਿਲੋ, 5 ਕਿਲੋ ਜਿੰਨਾ ਵੀ ਲੈਣਾ, ਅਕਤੂਬਰ ਤੱਕ ਸਾਡੇ ਇਸ ਨੰਬਰ ਦੇ ਉੱਤੇ ਤੁਸੀਂ ਸੰਪਰਕ ਕਰਕੇ ਸਾਥੋਂ ਸਿੱਧਾ ਡਾਇਰੈਕਟ ਵੀ ਲੈ ਸਕਦੇ ਹੋ। ਤੇ ਨੰਬਰ ਦੱਸੋ ਬਾਈ ਜੀ ਕਿੰਨਾ ਤੁਹਾਡਾ?
ਨੰਬਰ 9465550346 ਜੀ,
ਤੇ ਪਿੰਡ ਸਿਵੀਆਂ ਤੇ ਬਠਿੰਡੇ ਦੇ ਕਿੰਨਾ ਆ ਗਿਆ ਜੀ ਨੇੜੇ?
ਪਿੰਡ ਸਿਵੀਆਂ ਜੀ, ਬਠਿੰਡੇ ਤੋਂ 5-6 ਕਿਲੋਮੀਟਰ ਪੈਂਦਾ ਜੀ। ਗਿੱਲਪੱਤੀ ਦੇ ਰੋਡ ਤੇ ਆ ਗਿਆ ਨਾ ਜੀ, ਸਿਵੀਆਂ ਤੋਂ ਗਿੱਲਪੱਤੀ ਰੋਡ। ਐਤਕੀ ਅਸੀਂ ਕੋਧਰੇ ਦੇ ਨਾਲ ਇਹ ਸਵਾਂਕ ਲਾਈ ਹੈ ਜੀ, ਇਹ ਅਸੀਂ ਪਹਿਲੀ ਵਾਰ ਲਾਈ ਹੈ, ਮਤਲਬ ਇਹ ਫੱਕ ਬੀਜੀ ਸੀ ਤੇ ਐਤਕੀ ਇਹਦਾ ਬੀਜ ਤਿਆਰ ਹੋ ਜਾਊਗਾ ਜੀ, ਗਾਂਹ ਵਾਸਤੇ ਇਹ ਵੀ ਲਾਵਾਂਗੇ ਜੀ। ਇਹ ਵੀ ਮਤਲਬ ਇਹਨਾਂ ਬਿਮਾਰੀਆਂ ਵਾਸਤੇ ਬੈਨੀਫਿਟ ਹੈ ਇਹਦਾ। ਪੰਜ ਮੂਲ ਅਨਾਜ ਆ ਗਿਆ ਨਾ, ਜਿਵੇਂ ਰਾਗੀ, ਕੰਗਣੀ, ਕੋਧਰਾ, ਕੁਟਕੀ, ਸਵਾਂਕ, ਇਹ ਇਹਨਾਂ 'ਚ ਮੂਲ ਅਨਾਜਾਂ 'ਚ ਆਉਂਦੀ ਜੀ ਇਹ।
ਇਹ ਜਿਵੇਂ ਆਪਾਂ ਕੋਧਰੇ ਦੀ ਤੁਹਾਨੂੰ ਅੱਜ ਖੇਤੀ ਦਿਖਾਈ ਆਗੀ, ਉਹਦੇ 'ਚ ਇਹ ਪੰਜ ਅਨਾਜ ਆਉਂਦੇ ਆ ਭਾਈ, ਜਿਵੇਂ ਕਿ ਆ ਬਾਈ ਜੀ ਨੇ ਤੁਹਾਨੂੰ ਬੋਲ ਕੇ ਮੂਲ ਅਨਾਜ ਦਿਖਾਏ ਆ, ਉਹਦੇ ਵਿੱਚੋਂ ਆ ਬਾਈ ਜੀ ਨੇ ਜਿਵੇਂ ਕੋਧਰਾ ਬੀਜਿਆ ਤੇ ਇਹ ਕਿਹੜੀ ਹੈ ਜੀ?
ਮੂਲ ਅਨਾਜ ਕਹਿ ਦਿਓ ਜੀ। ਇਹ ਸਵਾਂਕ ਆ ਜੀ।
ਇਹ ਸਵਾਂਕ ਬੀਜੀ ਆ। ਇਹਨਾਂ ਨੇ ਦੋਵਾਂ ਤੇ ਦਾ ਤਜਰਬਾ ਕਰ ਲਿਆ ਤੇ ਹੁਣ ਇਹਨਾਂ ਕੋਲੇ ਤਿੰਨ ਰਹਿ ਗਏ, ਗਾਹਾਂ ਨੂੰ ਇਹ ਤਿੰਨ ਵੀ ਲਾਉਣਗੇ। ਪੰਜ ਅਨਾਜ ਇਹ ਸਿਵੀਆਂ ਪਿੰਡ 'ਚ ਹੀ ਪੂਰੇ ਤੁਹਾਨੂੰ ਤਿਆਰ ਕਰਕੇ ਅਗਲੀ ਵੀਡੀਓ 'ਚ ਦਿਖਾਵਾਂਗੇ। ਜਿਵੇਂ ਅੱਜ ਆਪਾਂ ਕੋਧਰੇ ਦੇ ਉੱਤੇ ਵੀਡੀਓ ਬਣਾਈ ਆ, ਇਹ ਅਕਤੂਬਰ ਦੇ ਵਿੱਚ ਤਿਆਰ ਹੋ ਜੂ। ਜਿਵੇਂ ਬਾਈ ਜੀ ਨੇ ਤੁਹਾਨੂੰ ਦੱਸਿਆ, ਫੋਨ ਨੰਬਰ ਇਹਨਾਂ ਨੇ ਤੁਹਾਨੂੰ ਦਿੱਤਾ, ਇਹ ਫੋਨ ਨੰਬਰ ਸੇਵ ਕਰਕੇ ਰੱਖੋ। ਅਕਤੂਬਰ ਦੇ ਵਿੱਚ ਜਦੋਂ ਕਟਾਈ ਹੋਊਗੀ, ਉਹ ਆਪਾਂ ਦੂਸਰੀ ਵੀਡੀਓ ਤੁਹਾਨੂੰ ਪਾ ਦਿਆਂਗੇ। ਉਹਦੇ ਬਾਰੇ ਤੁਸੀਂ ਪੂਰੀ ਜਾਣਕਾਰੀ ਤੁਹਾਨੂੰ ਪਿਛਲੀ 'ਚ ਦਿੱਤੀ ਹੈਗੀ ਤੇ ਨਵੀਂ ਕਟਾਈ ਦੀ ਵੀ ਪਾ ਦਿਆਂਗੇ ਤੇ ਉਹ ਬਾਈ ਜੀ ਦੇ ਨੰਬਰ ਤੇ ਸੇਵ ਕਰਿਆ ਹੋਊਗਾ ਤੇ ਇਹ ਤੋਂ ਤੁਸੀਂ ਖਰੀਦ ਸਕਦੇ ਹੋਗੇ। ਸੂਗਰ ਦੀ ਅੱਜ ਬਿਮਾਰੀ ਬਹੁਤ ਜ਼ਿਆਦਾ ਵਧੀ ਵੀ ਆ। ਅਗਰ ਤੁਸੀਂ ਬਾਜ਼ਾਰ ਲੈਣ ਜਾਓਗੇ, ਉਹ ਨਹੀਂ ਪਤਾ ਵੀ ਕੀ ਕੀ ਕੈਮੀਕਲ ਪਾਏ ਹੋਣਗੇ। ਬਾਈ ਜੀ ਨੇ ਬਿਲਕੁਲ ਕੋਈ ਕੈਮੀਕਲ ਨਹੀਂ ਪਾਇਆ, ਸਿਰਫ ਇਕੱਲੀ ਰੂੜੀ ਦੀ ਖਾਦ ਪਾਈ ਆ, ਉਹ ਤੋਂ ਤਿਆਰ ਕੀਤੀ ਆ। ਸੂਗਰ ਵਾਲੇ ਮਰੀਜ਼ ਇਹ ਬਾਈ ਜੀ ਦੇ ਨੰਬਰ ਤੇ ਸੰਪਰਕ ਕਰਕੇ ਜ਼ਰੂਰ ਅਕਤੂਬਰ ਤੋਂ ਬਾਅਦ ਇਹ ਤੋਂ ਖਰੀਦ ਸਕਦੇ ਆ। ਹਾਂਜੀ ਬਾਈ ਜੀ, ਜਿਵੇਂ ਇਹਨਾਂ ਨੇ ਦਰਸ਼ਨ ਸਿੰਘ ਨੇ ਕੋਧਰੇ ਦੀ ਖੇਤੀ ਕਰੀ ਆ, ਉਹਦੇ ਤੇ ਕੀ ਬੋਲਣਾ ਚਾਹੁੰਦੇ ਹੋ ਵੀ ਕੀ ਮਿਹਨਤ ਆ, ਕਿਵੇਂ ਕਰ ਰਹੇ ਆ ਇਹ?
ਇਹ 'ਚ ਜੀ ਮਤਲਬ ਖਰਚਾ ਕੋਈ ਨਹੀਂ ਤੇ ਮਿਹਨਤ ਬਹੁਤ ਜ਼ਿਆਦਾ ਹੈ ਤੇ ਮਿਹਨਤ ਤੇ ਬਹੁਤ ਕਰਦੇ ਆ ਜੀ ਇੱਥੇ।
ਅੱਛਾ ਜੀ। ਮਿਹਨਤ ਕਰਦੇ ਬਹੁਤ।
ਹਾਂ, ਮਿਹਨਤ ਕਰਦੇ ਆ ਜੀ। ਵੀ ਮਤਲਬ ਕੋਈ ਪੱਠਾ ਨਹੀਂ, ਕੋਈ ਵਧੀਆ ਨਹੀਂ ਤੇ ਚੀਜ਼ ਮਤਲਬ ਮੁਨਾਫੇ ਵਾਲੀ ਹੈ ਜੀ ਇਹ।
ਤੇ ਚੀਜ਼ ਮੁਨਾਫੇ ਵਾਲੀ।
ਹਾਂਜੀ।
ਤੇ ਇਹ ਕੀ ਕਿਸਾਨ ਭਰਾ ਇਹ ਸਾਰਿਆਂ ਨੂੰ ਲਾਉਣਾ ਚਾਹੀਦਾ?
ਜ਼ਰੂਰ ਲਾਉਣਾ ਚਾਹੀਦਾ ਜੀ।
ਅੱਛਾ ਜੀ।
ਹਾਂਜੀ, ਸਾਰਿਆਂ ਨੂੰ ਲਾਉਣਾ ਚਾਹੀਦਾ। ਖਰਚਾ ਨਹੀਂ ਕੋਈ, ਪਾਣੀ ਨਹੀਂ, ਪਾਣੀ ਦੀ ਬਚਤ ਕਿੰਨੀ ਹੁੰਦੀ ਹੈ ਜੀ।
ਅੱਛਾ ਜੀ।
ਤੇ ਮਤਲਬ ਵੀ ਬਹੁਤ ਵਧੀਆ ਚੀਜ਼ ਹੈ।
ਇਹਨਾਂ ਦੇ ਕਹਿਣ ਦਾ ਭਾਵ ਇਹ ਆ, ਬਾਈ ਜੀ ਦੇ ਕਿਸਾਨ ਭਰਾ ਦੇ ਨਾਂ ਕੀ ਹੈ ਬਾਈ ਜੀ?
ਗੁਰਮੀਤ ਸਿੰਘ ਜੀ।
ਇਹ ਗੁਰਮੀਤ ਸਿੰਘ ਦੇ ਕਹਿਣ ਦਾ ਭਾਵ ਇਹ ਆ ਵੀ ਇੱਕ ਤਾਂ ਅਸੀਂ ਪਾਣੀ ਬਚਾਈਏ ਤੇ ਇੱਕ ਆਪਾਂ ਇਸ ਖੇਤੀ ਵੱਲ ਆਈਏ ਤੇ ਮਿਹਨਤ ਵਾਲੀ ਖੇਤੀ ਜ਼ਰੂਰ ਆ ਗਈ।
ਕਨਾਲ ਹੀ ਲਾ ਕੇ ਦੇਖ ਲੈਣੀ, ਦੋ ਦੋ ਕਨਾਲਾਂ ਲਾ ਕੇ।
ਹਾਂ, ਭਾਵੇਂ ਇੱਕ ਇੱਕ ਕਨਾਲ ਲਾ ਕੇ ਵੇਖ ਲੈਣਗੇ ਨਾ।
ਅੱਛਾ, ਇੱਕ ਇੱਕ ਕਨਾਲ ਲਾ ਕੇ ਵੇਖ ਲੈਣ।
ਵੀ ਇਹਨਾਂ ਕੋਲ ਤੁਹਾਡੇ ਕੋਲ ਮਿਲਦਾ ਹੈ?
ਅੱਛਾ, ਇੱਕ ਮੈਂ ਜ਼ਰੂਰ ਕਹਿਣਾ ਚਾਹੂੰਗਾ ਇਸ ਖੇਤੀ ਦੇ ਬਾਰੇ। ਮੈਂ ਇੱਥੋਂ ਰੋਡ ਉੱਤੋਂ ਦੀ ਜਦੋਂ ਲੰਘਦਾ ਹੈਗਾ ਤੇ ਬਾਈ ਜੀ ਦੋਨੇ ਭਰਾ ਸੁਬਾਹ ਸੁਬਾਹ ਲੱਗੇ ਪਏ ਆ। ਭਾਈ ਮਿਹਨਤ ਜ਼ਰੂਰ ਹੈ ਇਹਦੇ ਉੱਤੇ ਪੱਠਿਆਂ ਦੀ, ਤੇ ਖੇਤੀ ਤੁਸੀਂ ਕਰੋ ਇੱਕ ਵਾਰੀ, ਇੱਕ ਕਿੱਲਾ ਕਿੱਲਾ ਹਰੇਕ ਬੰਦਾ ਮੇਰਾ ਵੀਰ ਭਰਾ ਲਾ ਕੇ ਵੇਖੋ। ਜਿਵੇਂ ਹੁਣ ਬਠਿੰਡਾ ਏਰੀਆ ਆਪਣਾ, ਜੈਤੋ ਕੋਈ ਆਪਾਂ ਨੂੰ 15 ਕਿਲੋਮੀਟਰ ਆ, ਉੱਥੋਂ ਤੁਸੀਂ ਕਢਾ ਕੇ 200 ਰੁਪਏ ਕਿਲੋ ਵੀ ਵੇਚ ਸਕਦੇ ਹੋਗੇ। ਜਿਵੇਂ ਹੁਣ ਇਹ ਜੇ ਨਾਰਮਲ ਕੱਢਣਾ ਤਾਂ ਆਪਾਂ 60 ਤੋਂ 70 ਕਿਲੋ ਇੱਕ ਕਨਾਲ ਦਾ ਝਾੜ ਇਹਦਾ ਨਿਕਲ ਆਉਂਦਾ ਹੈਗਾ। ਤੇ ਜ਼ਰੂਰ ਮੇਰੇ ਵੀਰ ਭਰਾ ਇਹ ਲਾਉਣ, ਕੋਧਰੇ ਦੀ ਖੇਤੀ ਜ਼ਰੂਰ ਕਰੋ।
ਨਾਲੇ ਸਿਹਤ ਲਈ ਠੀਕ ਹੈ ਜੀ, ਖਾਣ ਪੀਣ।
ਤੇ ਸੂਗਰ ਬਾਰੇ ਦੱਸੋ ਜੀ, ਸੂਗਰ ਬਾਰੇ ਦੱਸੋ ਕਿੰਨਾ ਕੁ ਸਹੀ ਹੈ ਜੀ?
ਬਹੁਤ ਸਹੀ ਹੈ ਜੀ ਸ਼ੂਗਰ ਵਾਸਤੇ। ਜਿਹਨੂੰ ਸ਼ੂਗਰ ਆ, ਮਤਲਬ ਇਹਦੀ ਰੋਟੀ ਬਣਾ ਕੇ ਖਾਓ ਜਾਂ ਤੁਸੀਂ ਕਰੋ ਜੀ, ਤੇ ਮਤਲਬ ਸ਼ੂਗਰ ਨਹੀਂ ਰਹਿੰਦਾ।
ਅੱਛਾ, ਇਹ ਬਾਈ ਜੀ ਦੇ ਗੁਰਮੀਤ ਦੇ ਦੱਸਣ ਦਾ ਕਹਿੰਦਾ ਵੀ ਸ਼ੂਗਰ ਬਿਲਕੁਲ ਨਹੀਂ ਰਹਿੰਦਾ, ਇਹਦੀ ਰੋਟੀ ਵਰਤੋ। ਅੱਛਾ, ਹੁਣ ਇਹਨਾਂ ਨੂੰ ਆਪਾਂ ਦੁਬਾਰੇ ਮਿਲਦੇ ਹਾਂ ਬਾਈ ਜੀ ਨੂੰ, ਦਰਸ਼ਨ ਸਿੰਘ ਨੂੰ।
ਠੀਕ ਹੈ ਜੀ।
ਜਦੋਂ ਇਹਦੀ ਕਟਾਈ ਹੋਊਗੀ ਉਦੋਂ ਇੱਕ ਵੀਡੀਓ ਆਪਾਂ ਨੰਬਰ 2 ਫੇਰ ਪਾਵਾਂਗੇ। ਬਹੁਤ ਬਹੁਤ ਧੰਨਵਾਦ ਵੇਖਣ ਵਾਲਾ, Gurlabh Singh Bathinda ਵੱਲੋਂ।